ਇਹ ਜੀ ਸਮਾਗਮ ਅੱਡਾ ਜੈਂਤੀਪੁਰ ਰੇਲਵੇ ਰੋਡ 'ਤੇ ਰਾਧਾ ਕ੍ਰਿਸ਼ਨ ਮੰਦਿਰ ਹੈ। ਇੱਥੇ ਜਿਵੇਂ ਅੱਜ ਜਨਮ ਅਸ਼ਟਮੀ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਆ, ਇਸੇ ਤਰ੍ਹਾਂ ਹੀ ਰਾਮਨਵਮੀ ਬਹੁਤ ਹੀ ਧੂਮਧਾਮ ਨਾਲ ਮਨਾਈ ਜਾਂਦੀ ਆ ਤੇ ਸ਼ਿਵਰਾਤਰੀ, ਇਹ ਤਿੰਨ ਹੀ ਤਿਉਹਾਰ ਜਿਹੜੇ ਆ ਬੜੀ ਧੂਮਧਾਮ ਦੇ ਨਾਲ ਪੂਰੇ ਅੱਡੇ ਦੇ ਸਹਿਯੋਗ ਦੇ ਨਾਲ, ਖਾਸ ਕਰਕੇ ਯੰਗ ਮੁੰਡਿਆਂ ਦਾ ਬਹੁਤ ਇਹਦੇ 'ਚ ਰੋਲ ਆ ਤੇ ਬਹੁਤ ਹੀ ਅੱਗੇ ਲੱਗ ਕੇ ਵੱਧ ਚੜ੍ਹ ਕੇ ਕੰਮ ਕਰ ਰਹੇ ਆ। ਲੰਗਰ ਦੀ 24 ਘੰਟੇ ਲੰਗਰ ਚੱਲਦਾ ਵਾ ਤੇ ਬਹੁਤ ਸੇਵਾ ਹੋ ਰਹੀ ਆ। ਇਹ ਰਾਧਾ ਕ੍ਰਿਸ਼ਨ ਮੰਦਿਰ ਅੱਡਾ ਜੈਂਤੀਪੁਰ ਰੇਲਵੇ ਰੋਡ ਦੇ ਵਿੱਚ ਇਹ ਅੱਜ ਜਨਮ ਅਸ਼ਟਮੀ ਦਾ ਤਿਉਹਾਰ ਮਨਾ ਰਹੇ ਆ। ਇਸੇ ਤਰ੍ਹਾਂ ਸਾਰੇ ਤਿਉਹਾਰ ਹੀ ਬਹੁਤ ਹੀ ਲੋਕਾਂ ਦੇ ਸਹਿਯੋਗ ਦੇ ਨਾਲ, ਸਾਰੇ ਲੋਕਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਵਾ। ਇਕੱਲੇ ਕਿਸੇ ਦਾ ਕੋਈ ਕੰਮ ਨਹੀਂ, ਸਾਰੇ ਕੋਈ ਜਾਤ ਪਾਤ ਦਾ ਫਰਕ ਨਹੀਂ, ਸਾਰੇ ਲੋਕ ਸਹਿਯੋਗ ਦਿੰਦੇ ਆ ਪੂਰੇ ਔਰ ਪੂਰੇ। ਖਾਸ ਕਰਕੇ ਬਹੁਤ ਹੀ ਲੰਗਰ ਦਾ ਵਧੀਆ ਇੰਤਜ਼ਾਮ ਮੁੰਡੇ ਕਰਦੇ ਆ। ਅੱਗੇ ਲੱਗ ਕੇ ਮੁੰਡੇ ਬਹੁਤ ਹੀ ਵਧੀਆ ਕੰਮ ਕਰ ਰਹੇ ਆ।
ਮੰਦਿਰ ਦੇ ਇਸ ਇਤਿਹਾਸ ਨੂੰ ਵੀ ਜਾਣੋ।
ਮੰਦਿਰ ਦਾ ਇਤਿਹਾਸ ਹੈ ਜੀ, ਚਾਚੋ ਵਾਲੀ ਪਿੰਡ ਬਹੁਤ ਹੀ ਪੁਰਾਣਾ, 300-400 ਸਾਲ ਪੁਰਾਣਾ ਮੰਦਿਰ ਸੀ ਤੇ ਮਾਹੌਲ ਜਦੋਂ ਖਰਾਬ ਹੋਇਆ ਉਦੋਂ ਇੱਥੇ ਲੋਕ ਆ ਗਏ ਤੇ ਮੰਦਿਰ ਉੱਥੇ ਸੀਗਾ ਤੇ ਉਹੀਓ ਮੂਰਤੀਆਂ ਜਿਹੜੀਆਂ ਉਹਨਾਂ ਦੀ ਸਥਾਪਨਾ ਇੱਥੇ ਆ ਕੇ ਕੀਤੀ ਆ। ਸੰਨ 84 ਦੇ ਵਿੱਚ ਜਦੋਂ ਮਾਹੌਲ ਖਰਾਬ ਹੋਇਆ ਵਾ ਤੇ ਇਹ ਮੰਦਿਰ ਮੂਰਤੀਆਂ ਜਿਹੜੀਆਂ ਚਾਚੂ ਵਾਲੀ ਵਾਲਾ ਮੰਦਿਰ ਹੀ ਹੈ, ਉਹੀਓ ਮੂਰਤੀਆਂ ਇੱਥੇ ਸਥਾਪਿਤ ਕੀਤੀਆਂ ਗਈਆਂ ਵਾ ਤੇ ਉਸ ਇੱਕ ਲੋਕ ਵੱਧ ਚੜ੍ਹ ਕੇ ਚਾਚੂ ਵਾਲੀ ਦੇ ਲੋਕ ਖਾਸ ਕਰਕੇ ਇੱਥੇ ਆ ਕੇ ਵਸ ਗਏ ਮਾਹੌਲ ਖਰਾਬ ਕਰਕੇ ਤੇ ਉਹ ਸੇਵਾ ਪੂਜਾ ਜਿਹੜੀ ਆ ਸਾਰੇ ਰਲ ਮਿਲ ਕੇ ਸਾਰੇ ਕਰਦੇ ਆ। ਪੂਰੇ ਲੋਕਾਂ ਦੇ ਸਹਿਯੋਗ ਦੇ ਨਾਲ ਇੱਥੇ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਸ਼ੁਰੂ ਤੋਂ ਪਰੰਪਰਾ ਚੱਲੀ ਆ ਰਹੀ ਆ। ਚਾਚੂ ਵਾਲੀ ਵੀ ਤਿਉਹਾਰ ਇਸੇ ਤਰ੍ਹਾਂ ਮਨਾਏ ਜਾਂਦੇ ਸੀ ਤੇ ਹੁਣ ਇੱਥੇ ਅੱਡੇ ਜੈਂਤੀਪੁਰ 'ਚ ਵੀ ਇਸੇ ਤਰ੍ਹਾਂ ਤਿਉਹਾਰ ਜਿਹੜੇ ਆ ਇਹ ਮਨਾਏ ਜਾਂਦੇ ਆ।
ਇਸ ਮੰਦਿਰ ਦੀ ਜਿਹੜੀ ਕਮੇਟੀ ਜੇ ਕਿਸ ਨਾਂ ਨਾਲ ਜਾਣੀ ਜਾਂਦੀ?
ਇਹ ਮੰਦਿਰ ਦੀ ਕਮੇਟੀ ਜਿਹੜੀ ਆ ਇਹ ਰਾਧਾ ਕ੍ਰਿਸ਼ਨ ਮੰਦਿਰ ਦੇ ਨਾਂ ਦੀ ਆ, ਸਮਝ ਲਓ। ਮੈਂ ਮਹੰਤ ਅਰਜਿੰਦਰ ਕੁਮਾਰ ਆ, ਬਾਕੀ ਸਾਰਿਆਂ ਦੇ ਸਹਿਯੋਗ ਦੇ ਨਾਲ, ਸਾਰੇ ਅੱਡੇ ਦੇ ਸਹਿਯੋਗ ਦੇ ਨਾਲ ਇਹ ਸਾਰਾ ਕੰਮ ਹੋ ਰਿਹਾ ਵਾ। ਹਾਂਜੀ।
ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਸੰਦੇਸ਼ ਆ ਕਿ ਵੱਧ ਚੜ੍ਹ ਕੇ ਆਓ, ਸੇਵਾ ਕਰੋ ਤੇ ਆਨੰਦ ਮਾਣੋ। ਕੀਰਤਨ ਹੋ ਰਿਹਾ, ਸਤਸੰਗ ਸੁਣੋ ਤੇ ਸਾਰੇ ਤਿਉਹਾਰਾਂ ਤੇ ਸਾਥ ਦਿਆ ਕਰੋ।
ਮੈਂ ਟੀਚਰ ਰਿਟਾਇਰਡ, ਪ੍ਰਾਇਮਰੀ ਟੀਚਰ, ਤੇ ਕਾਹਨਾ ਜੀ ਦੇ ਅਸੀਂ ਦਰਬਾਰ 'ਚ ਆਏ ਆ ਉਹਨਾਂ ਦੀ ਰੌਣਕਾਂ ਵੇਖਣ ਨੂੰ। ਇਹ ਚਾਚੋ ਵਾਲੀਆਂ ਤੁਰ ਕੇ ਇੱਥੇ ਆ ਕੇ ਨਾ ਪਰਿਵਾਰ ਸਾਰਾ ਇੱਥੇ ਆ ਗਿਆ। ਇਹ ਬਾਅਦ ਵਿੱਚ ਆਏ ਨੇ ਕਾਹਨਾ ਜੀ। ਉਹਨਾਂ ਦਾ ਅੱਜ ਪ੍ਰੋਗਰਾਮ ਜਿਹੜਾ ਬੜੀ ਖੁਸ਼ੀ ਨਾਲ ਧੂਮ ਧਾਮ ਨਾਲ ਹੋ ਰਿਹਾ ਹੈ ਤੇ ਸਭ ਨੂੰ ਇਹ ਵਧਾਈ ਹੋਵੇ ਬਹੁਤੀ ਬਹੁਤੀ। ਇਹ ਦਿਨ ਕਰਮਾਂ ਵਾਲਾ ਰੋਜ਼ ਹੁੰਦਾ ਰਹੇ।
ਇਹ ਜੀ ਸਮਾਗਮ ਅੱਡਾ ਜੈਂਤੀਪੁਰ ਰੇਲਵੇ ਰੋਡ 'ਚ ਰਾਧਾ ਕ੍ਰਿਸ਼ਨ ਮੰਦਿਰ ਹੈ। ਇੱਥੇ ਜਿਵੇਂ ਅੱਜ ਜਨਮ ਅਸ਼ਟਮੀ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਆ, ਇਸੇ ਤਰ੍ਹਾਂ ਹੀ ਰਾਮਨਵਮੀ ਬਹੁਤ ਹੀ ਧੂਮਧਾਮ ਨਾਲ ਮਨਾਈ ਜਾਂਦੀ ਆ ਤੇ ਸ਼ਿਵਰਾਤਰੀ, ਇਹ ਤਿੰਨ ਹੀ ਤਿਉਹਾਰ ਜਿਹੜੇ ਆ ਬੜੀ ਧੂਮਧਾਮ ਦੇ ਨਾਲ ਪੂਰੇ ਅੱਡੇ ਦੇ ਸਹਿਯੋਗ ਦੇ ਨਾਲ, ਖਾਸ ਕਰਕੇ ਯੰਗ ਮੁੰਡਿਆਂ ਦਾ ਬਹੁਤ ਇਹਦੇ 'ਚ ਰੋਲ ਆ ਤੇ ਬਹੁਤ ਹੀ ਅੱਗੇ ਲੱਗ ਕੇ ਵੱਧ ਚੜ੍ਹ ਕੇ ਕੰਮ ਕਰ ਰਹੇ ਆ। ਲੰਗਰ ਦੀ 24 ਘੰਟੇ ਲੰਗਰ ਚੱਲਦਾ ਵਾ ਤੇ ਬਹੁਤ ਸੇਵਾ ਹੋ ਰਹੀ ਆ। ਇਹ ਰਾਧਾ ਕ੍ਰਿਸ਼ਨ ਮੰਦਿਰ ਅੱਡਾ ਜੈਂਤੀਪੁਰ ਰੇਲਵੇ ਰੋਡ ਦੇ ਵਿੱਚ ਇਹ ਅੱਜ ਜਨਮ ਅਸ਼ਟਮੀ ਦਾ ਤਿਉਹਾਰ ਮਨਾ ਰਹੇ ਆ। ਇਸੇ ਤਰ੍ਹਾਂ ਸਾਰੇ ਤਿਉਹਾਰ ਹੀ ਬਹੁਤ ਹੀ ਲੋਕਾਂ ਦੇ ਸਹਿਯੋਗ ਦੇ ਨਾਲ, ਸਾਰੇ ਲੋਕਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਵਾ। ਇਕੱਲੇ ਕਿਸੇ ਦਾ ਕੋਈ ਕੰਮ ਨਹੀਂ, ਸਾਰੇ ਕੋਈ ਜਾਤ ਪਾਤ ਦਾ ਫਰਕ ਨਹੀਂ, ਸਾਰੇ ਲੋਕ ਸਹਿਯੋਗ ਦਿੰਦੇ ਆ ਪੂਰੇ ਔਰ ਪੂਰੇ। ਖਾਸ ਕਰਕੇ ਬਹੁਤ ਹੀ ਲੰਗਰ ਦਾ ਵਧੀਆ ਇੰਤਜ਼ਾਮ ਮੁੰਡੇ ਕਰਦੇ ਆ। ਅੱਗੇ ਲੱਗ ਕੇ ਮੁੰਡੇ ਬਹੁਤ ਹੀ ਵਧੀਆ ਕੰਮ ਕਰ ਰਹੇ ਆ।
ਮੰਦਿਰ ਦੇ ਇਸ ਇਤਿਹਾਸ ਨੂੰ ਵੀ ਜਾਣੋ।
ਮੰਦਿਰ ਦਾ ਇਤਿਹਾਸ ਹੈ ਜੀ, ਚਾਚੋ ਵਾਲੀ ਪਿੰਡ ਬਹੁਤ ਹੀ ਪੁਰਾਣਾ, 300-400 ਸਾਲ ਪੁਰਾਣਾ ਮੰਦਿਰ ਸੀ ਤੇ ਮਾਹੌਲ ਜਦੋਂ ਖਰਾਬ ਹੋਇਆ ਉਦੋਂ ਇੱਥੇ ਲੋਕ ਆ ਗਏ ਤੇ ਮੰਦਿਰ ਉੱਥੇ ਸੀਗਾ ਤੇ ਉਹੀਓ ਮੂਰਤੀਆਂ ਜਿਹੜੀਆਂ ਉਹਨਾਂ ਦੀ ਸਥਾਪਨਾ ਇੱਥੇ ਆ ਕੇ ਕੀਤੀ ਆ। ਸੰਨ 84 ਦੇ ਵਿੱਚ ਜਦੋਂ ਮਾਹੌਲ ਖਰਾਬ ਹੋਇਆ ਵਾ ਤੇ ਇਹ ਮੰਦਿਰ ਮੂਰਤੀਆਂ ਜਿਹੜੀਆਂ ਚਾਚੂ ਵਾਲੀ ਵਾਲਾ ਮੰਦਿਰ ਹੀ ਹੈ, ਉਹੀਓ ਮੂਰਤੀਆਂ ਇੱਥੇ ਸਥਾਪਿਤ ਕੀਤੀਆਂ ਗਈਆਂ ਵਾ ਤੇ ਉਸ ਇੱਕ ਲੋਕ ਵੱਧ ਚੜ੍ਹ ਕੇ ਚਾਚੂ ਵਾਲੀ ਦੇ ਲੋਕ ਖਾਸ ਕਰਕੇ ਇੱਥੇ ਆ ਕੇ ਵਸ ਗਏ ਮਾਹੌਲ ਖਰਾਬ ਕਰਕੇ ਤੇ ਉਹ ਸੇਵਾ ਪੂਜਾ ਜਿਹੜੀ ਆ ਸਾਰੇ ਰਲ ਮਿਲ ਕੇ ਸਾਰੇ ਕਰਦੇ ਆ। ਪੂਰੇ ਲੋਕਾਂ ਦੇ ਸਹਿਯੋਗ ਦੇ ਨਾਲ ਇੱਥੇ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਸ਼ੁਰੂ ਤੋਂ ਪਰੰਪਰਾ ਚੱਲੀ ਆ ਰਹੀ ਆ। ਚਾਚੂ ਵਾਲੀ ਵੀ ਤਿਉਹਾਰ ਇਸੇ ਤਰ੍ਹਾਂ ਮਨਾਏ ਜਾਂਦੇ ਸੀ ਤੇ ਹੁਣ ਇੱਥੇ ਅੱਡੇ ਜੈਂਤੀਪੁਰ 'ਚ ਵੀ ਇਸੇ ਤਰ੍ਹਾਂ ਤਿਉਹਾਰ ਜਿਹੜੇ ਆ ਇਹ ਮਨਾਏ ਜਾਂਦੇ ਆ।
ਇਸ ਮੰਦਿਰ ਦੀ ਜਿਹੜੀ ਕਮੇਟੀ ਜੇ ਕਿਸ ਨਾਂ ਨਾਲ ਜਾਣੀ ਜਾਂਦੀ?
ਇਹ ਮੰਦਿਰ ਦੀ ਕਮੇਟੀ ਜਿਹੜੀ ਆ ਇਹ ਰਾਧਾ ਕ੍ਰਿਸ਼ਨ ਮੰਦਿਰ ਦੇ ਨਾਂ ਦੀ ਆ, ਸਮਝ ਲਓ। ਮੈਂ ਮਹੰਤ ਅਰਜਿੰਦਰ ਕੁਮਾਰ ਆ, ਬਾਕੀ ਸਾਰਿਆਂ ਦੇ ਸਹਿਯੋਗ ਦੇ ਨਾਲ, ਸਾਰੇ ਅੱਡੇ ਦੇ ਸਹਿਯੋਗ ਦੇ ਨਾਲ ਇਹ ਸਾਰਾ ਕੰਮ ਹੋ ਰਿਹਾ ਵਾ। ਹਾਂਜੀ।
ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਸੰਦੇਸ਼ ਆ ਕਿ ਵੱਧ ਚੜ੍ਹ ਕੇ ਆਓ, ਸੇਵਾ ਕਰੋ ਤੇ ਆਨੰਦ ਮਾਣੋ। ਕੀਰਤਨ ਹੋ ਰਿਹਾ, ਸਤਸੰਗ ਸੁਣੋ ਤੇ ਸਾਰੇ ਤਿਉਹਾਰਾਂ ਤੇ ਸਾਥ ਦਿਆ ਕਰੋ।
ਮੈਂ ਟੀਚਰ ਰਿਟਾਇਰਡ, ਪ੍ਰਾਇਮਰੀ ਟੀਚਰ, ਤੇ ਕਾਹਨਾ ਜੀ ਦੇ ਅਸੀਂ ਦਰਬਾਰ 'ਚ ਆਏ ਆ ਉਹਨਾਂ ਦੀ ਰੌਣਕਾਂ ਵੇਖਣ ਨੂੰ। ਇਹ ਚਾਚੋ ਵਾਲੀਆਂ ਤੁਰ ਕੇ ਇੱਥੇ ਆ ਕੇ ਉਹਨਾਂ ਪਰਿਵਾਰ ਸਾਰਾ ਇੱਥੇ ਆ ਗਿਆ। ਇਹ ਬਾਅਦ ਵਿੱਚ ਆਏ ਨੇ ਕਾਹਨਾ ਜੀ। ਉਹਨਾਂ ਦਾ ਅੱਜ ਪ੍ਰੋਗਰਾਮ ਜਿਹੜਾ ਬੜੀ ਖੁਸ਼ੀ ਨਾਲ ਧੂਮ ਧਾਮ ਨਾਲ ਹੋ ਰਿਹਾ ਹੈ ਤੇ ਸਭ ਨੂੰ ਇਹ ਵਧਾਈ ਹੋਵੇ ਬਹੁਤੀ ਬਹੁਤੀ। ਇਹ ਦਿਨ ਕਰਮਾਂ ਵਾਲਾ ਰੋਜ਼ ਹੁੰਦਾ ਰਹੇ।
ਇਹ ਜੀ ਸਮਾਗਮ ਅੱਡਾ ਜੈਂਤੀਪੁਰ ਰੇਲਵੇ ਰੋਡ 'ਚ ਰਾਧਾ ਕ੍ਰਿਸ਼ਨ ਮੰਦਿਰ ਹੈ। ਇੱਥੇ ਜਿਵੇਂ ਅੱਜ ਜਨਮ ਅਸ਼ਟਮੀ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਆ, ਇਸੇ ਤਰ੍ਹਾਂ ਹੀ ਰਾਮਨਵਮੀ ਬਹੁਤ ਹੀ ਧੂਮਧਾਮ ਨਾਲ ਮਨਾਈ ਜਾਂਦੀ ਆ ਤੇ ਸ਼ਿਵਰਾਤਰੀ, ਇਹ ਤਿੰਨ ਹੀ ਤਿਉਹਾਰ ਜਿਹੜੇ ਆ ਬੜੀ ਧੂਮਧਾਮ ਦੇ ਨਾਲ ਪੂਰੇ ਅੱਡੇ ਦੇ ਸਹਿਯੋਗ ਦੇ ਨਾਲ, ਖਾਸ ਕਰਕੇ ਯੰਗ ਮੁੰਡਿਆਂ ਦਾ ਬਹੁਤ ਇਹਦੇ 'ਚ ਰੋਲ ਆ ਤੇ ਬਹੁਤ ਹੀ ਅੱਗੇ ਲੱਗ ਕੇ ਵੱਧ ਚੜ੍ਹ ਕੇ ਕੰਮ ਕਰ ਰਹੇ ਆ। ਲੰਗਰ ਦੀ 24 ਘੰਟੇ ਲੰਗਰ ਚੱਲਦਾ ਵਾ ਤੇ ਬਹੁਤ ਸੇਵਾ ਹੋ ਰਹੀ ਆ। ਇਹ ਰਾਧਾ ਕ੍ਰਿਸ਼ਨ ਮੰਦਿਰ ਅੱਡਾ ਜੈਂਤੀਪੁਰ ਰੇਲਵੇ ਰੋਡ ਦੇ ਵਿੱਚ ਇਹ ਅੱਜ ਜਨਮ ਅਸ਼ਟਮੀ ਦਾ ਤਿਉਹਾਰ ਮਨਾ ਰਹੇ ਆ। ਇਸੇ ਤਰ੍ਹਾਂ ਸਾਰੇ ਤਿਉਹਾਰ ਹੀ ਬਹੁਤ ਹੀ ਲੋਕਾਂ ਦੇ ਸਹਿਯੋਗ ਦੇ ਨਾਲ, ਸਾਰੇ ਲੋਕਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਵਾ। ਇਕੱਲੇ ਕਿਸੇ ਦਾ ਕੋਈ ਕੰਮ ਨਹੀਂ, ਸਾਰੇ ਕੋਈ ਜਾਤ ਪਾਤ ਦਾ ਫਰਕ ਨਹੀਂ, ਸਾਰੇ ਲੋਕ ਸਹਿਯੋਗ ਦਿੰਦੇ ਆ ਪੂਰੇ ਔਰ ਪੂਰੇ। ਖਾਸ ਕਰਕੇ ਬਹੁਤ ਹੀ ਲੰਗਰ ਦਾ ਵਧੀਆ ਇੰਤਜ਼ਾਮ ਮੁੰਡੇ ਕਰਦੇ ਆ। ਅੱਗੇ ਲੱਗ ਕੇ ਮੁੰਡੇ ਬਹੁਤ ਹੀ ਵਧੀਆ ਕੰਮ ਕਰ ਰਹੇ ਆ।
ਮੰਦਿਰ ਦੇ ਇਸ ਇਤਿਹਾਸ ਨੂੰ ਵੀ ਜਾਣੋ।
ਮੰਦਿਰ ਦਾ ਇਤਿਹਾਸ ਹੈ ਜੀ, ਚਾਚੋ ਵਾਲੀ ਪਿੰਡ ਬਹੁਤ ਹੀ ਪੁਰਾਣਾ, 300-400 ਸਾਲ ਪੁਰਾਣਾ ਮੰਦਿਰ ਸੀ ਤੇ ਮਾਹੌਲ ਜਦੋਂ ਖਰਾਬ ਹੋਇਆ ਉਦੋਂ ਇੱਥੇ ਲੋਕ ਆ ਗਏ ਤੇ ਮੰਦਿਰ ਉੱਥੇ ਸੀਗਾ ਤੇ ਉਹੀਓ ਮੂਰਤੀਆਂ ਜਿਹੜੀਆਂ ਉਹਨਾਂ ਦੀ ਸਥਾਪਨਾ ਇੱਥੇ ਆ ਕੇ ਕੀਤੀ ਆ। ਸੰਨ 84 ਦੇ ਵਿੱਚ ਜਦੋਂ ਮਾਹੌਲ ਖਰਾਬ ਹੋਇਆ ਵਾ ਤੇ ਇਹ ਮੰਦਿਰ ਮੂਰਤੀਆਂ ਜਿਹੜੀਆਂ ਚਾਚੂ ਵਾਲੀ ਵਾਲਾ ਮੰਦਿਰ ਹੀ ਹੈ, ਉਹੀਓ ਮੂਰਤੀਆਂ ਇੱਥੇ ਸਥਾਪਿਤ ਕੀਤੀਆਂ ਗਈਆਂ ਵਾ ਤੇ ਉਸ ਇੱਕ ਲੋਕ ਵੱਧ ਚੜ੍ਹ ਕੇ ਚਾਚੂ ਵਾਲੀ ਦੇ ਲੋਕ ਖਾਸ ਕਰਕੇ ਇੱਥੇ ਆ ਕੇ ਵਸ ਗਏ ਮਾਹੌਲ ਖਰਾਬ ਕਰਕੇ ਤੇ ਉਹ ਸੇਵਾ ਪੂਜਾ ਜਿਹੜੀ ਆ ਸਾਰੇ ਰਲ ਮਿਲ ਕੇ ਸਾਰੇ ਕਰਦੇ ਆ। ਪੂਰੇ ਲੋਕਾਂ ਦੇ ਸਹਿਯੋਗ ਦੇ ਨਾਲ ਇੱਥੇ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਸ਼ੁਰੂ ਤੋਂ ਪਰੰਪਰਾ ਚੱਲੀ ਆ ਰਹੀ ਆ। ਚਾਚੂ ਵਾਲੀ ਵੀ ਤਿਉਹਾਰ ਇਸੇ ਤਰ੍ਹਾਂ ਮਨਾਏ ਜਾਂਦੇ ਸੀ ਤੇ ਹੁਣ ਇੱਥੇ ਅੱਡੇ ਜੈਂਤੀਪੁਰ 'ਚ ਵੀ ਇਸੇ ਤਰ੍ਹਾਂ ਤਿਉਹਾਰ ਜਿਹੜੇ ਆ ਇਹ ਮਨਾਏ ਜਾਂਦੇ ਆ।
ਇਸ ਮੰਦਿਰ ਦੀ ਜਿਹੜੀ ਕਮੇਟੀ ਜੇ ਕਿਸ ਨਾਂ ਨਾਲ ਜਾਣੀ ਜਾਂਦੀ?
ਇਹ ਮੰਦਿਰ ਦੀ ਕਮੇਟੀ ਜਿਹੜੀ ਆ ਇਹ ਰਾਧਾ ਕ੍ਰਿਸ਼ਨ ਮੰਦਿਰ ਦੇ ਨਾਂ ਦੀ ਆ, ਸਮਝ ਲਓ। ਮੈਂ ਮਹੰਤ ਅਰਜਿੰਦਰ ਕੁਮਾਰ ਆ, ਬਾਕੀ ਸਾਰਿਆਂ ਦੇ ਸਹਿਯੋਗ ਦੇ ਨਾਲ, ਸਾਰੇ ਅੱਡੇ ਦੇ ਸਹਿਯੋਗ ਦੇ ਨਾਲ ਇਹ ਸਾਰਾ ਕੰਮ ਹੋ ਰਿਹਾ ਵਾ। ਹਾਂਜੀ।
ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਸੰਦੇਸ਼ ਹੈ ਕਿ ਵੱਧ ਚੜ੍ਹ ਕੇ ਆਓ, ਸੇਵਾ ਕਰੋ ਤੇ ਆਨੰਦ ਮਾਣੋ। ਕੀਰਤਨ ਹੋ ਰਿਹਾ, ਸਤਸੰਗ ਸੁਣੋ ਤੇ ਸਾਰੇ ਤਿਉਹਾਰਾਂ ਤੇ ਸਾਥ ਦਿਆ ਕਰੋ।
ਮੈਂ ਟੀਚਰ ਰਿਟਾਇਰਡ, ਪ੍ਰਾਇਮਰੀ ਟੀਚਰ, ਤੇ ਕਾਹਨਾ ਜੀ ਦੇ ਅਸੀਂ ਦਰਬਾਰ 'ਚ ਆਏ ਆ ਉਹਨਾਂ ਦੀ ਰੌਣਕਾਂ ਵੇਖਣ ਨੂੰ। ਇਹ ਚਾਚੋ ਵਾਲੀਆਂ ਤੁਰ ਕੇ ਇੱਥੇ ਆ ਕੇ ਉਹਨਾਂ ਪਰਿਵਾਰ ਸਾਰਾ ਇੱਥੇ ਆ ਗਿਆ। ਇਹ ਬਾਅਦ ਵਿੱਚ ਆਏ ਨੇ ਕਾਹਨਾ ਜੀ। ਉਹਨਾਂ ਦਾ ਅੱਜ ਪ੍ਰੋਗਰਾਮ ਜਿਹੜਾ ਬੜੀ ਖੁਸ਼ੀ ਨਾਲ ਧੂਮ ਧਾਮ ਨਾਲ ਹੋ ਰਿਹਾ ਹੈ ਤੇ ਸਭ ਨੂੰ ਇਹ ਵਧਾਈ ਹੋਵੇ ਬਹੁਤੀ ਬਹੁਤੀ। ਇਹ ਦਿਨ ਕਰਮਾਂ ਵਾਲਾ ਰੋਜ਼ ਹੁੰਦਾ ਰਹੇ।